ਆ ਕੀ ਹੋ ਗਿਆ? ਓਏ, ਲੱਗੀ ਤਾਂ ਨਹੀਂ ਕਿਸੇ ਦੇ? ਉਹ ਆ ਕੀ ਹੋ ਗਿਆ? ਉਹ ਆ ਕੀ ਹੋ ਗਿਆ?
ਲੰਘੇ ਦਿਨੀਂ ਲੁਧਿਆਣਾ ਦੇ ਗਿਆਸਪੁਰਾ ਫਾਟਕ ਨੇੜੇ ਭਿਆਨਕ ਰੇਲ ਹਾਦਸਾ ਵਾਪਰਿਆ, ਜਿਸ ਹਾਦਸੇ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਦੇਖ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ।
ਆ ਕੀ ਹੋ ਗਿਆ? ਓਏ, ਲੱਗੀ ਤਾਂ ਨਹੀਂ ਕਿਸੇ ਦੇ? ਉਹ ਆ ਕੀ ਹੋ ਗਿਆ? ਉਹ ਆ ਕੀ ਹੋ ਗਿਆ?
ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਫਾਟਕ ਬੰਦ ਹੋਣ ਦੇ ਬਾਵਜੂਦ ਵੀ ਟਰੈਕ 'ਚੋਂ ਦੀ ਲੰਘਦੇ ਦਿਖਾਈ ਦਿੰਦੇ ਨੇ, ਤਾਂ ਇੱਕਦਮ ਸਾਹਮਣੇ ਤੋਂ ਟ੍ਰੇਨ ਆ ਜਾਂਦੀ ਹੈ ਤੇ ਪੰਜ ਚਾਰ ਬੰਦਿਆਂ ਨੂੰ ਆਪਣੀ ਲਪੇਟ 'ਚ ਲੈ ਲੈਂਦੀ ਹੈ।
ਹੋਰ ਕਿੱਦਾਂ?
ਜ਼ੂਮ ਕਰ ਲਾ ਤੇ ਬੈਲ ਲਾ ਲਾ। ਉੱਧਰ ਦਿਖਾ, ਟ੍ਰੇਨ ਵੀ ਦਿਖਾ, ਟ੍ਰੇਨ ਵੀ।
ਟ੍ਰੇਨ ਵਾਲੇ ਨੇ ਤਾਂ ਬਾਹਲਾ ਔਖਾ ਕੀਤਾ ਹੋਇਆ ਕੰਮ।
ਉਧਰ ਹੀ ਵਜਾ ਰਿਹਾ ਵਾ।
ਦੋਨੋਂ ਪਾਸੇ ਆਉਣ ਡਈ ਆ। ਓਏ, ਹੋ ਗਿਆ। ਓਏ ਭੈਣ ਦੀ ਆਵਿਆ। ਓਏ।
ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਤੁਰੰਤ ਨੇੜਲੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।